ਮੈਂ ਸੁਰਜੀਤ ਸਿੰਘ ਰਾਏ, ਰਾਏ Natural Farming, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪੰਜਾਬ ਦਾ ਰਹਿਣ ਵਾਲਾ ਹਾਂ। ਸੋ ਇਹ ਨਾ ਇੱਕ ਪਾਲਕ ਦਾ ਬੂਟਾ ਹੈ। ਇਹਦਾ ਪਾਲਣ ਪੋਸ਼ਣ ਕੁਦਰਤੀ ਤਰੀਕੇ ਦੇ ਨਾਲ ਕੀਤਾ ਗਿਆ, ਨਾ ਇਹਨੂੰ ਕੋਈ ਜ਼ਹਿਰੀਲੀ ਸਪਰੇਅ ਪਾਈ ਗਈ, ਨਾ ਕੋਈ ਜ਼ਹਿਰੀਲੀ ਖਾਦ ਪਾਈ ਗਈ। ਸੋ ਮੇਰੀ ਹਾਈਟ ਛੇ ਫੁੱਟ ਇੱਕ ਇੰਚ ਹੈ ਬਿਨਾਂ ਪਗੜੀ ਤੋਂ। ਸੋ ਇਹ ਦੇਖੋ, ਮੇਰੀ ਪਗੜੀ ਦੇ ਬਿਲਕੁਲ ਬਰਾਬਰ ਜਾ ਰਿਹਾ। ਸੋ ਇਹਦੀ ਹੁਣ ਆਪਾਂ ਮਿਣਤੀ ਕਰਦੇ ਹਾਂ। ਇਹ ਹੋਇਆ ਹੈ ਜੀ ਛੇ ਫੁੱਟ ਦੋ ਇੰਚ ਹੈ ਜੀ। ਇਹ ਦੇਖੋ, ਛੇ ਫੁੱਟ ਦੋ ਇੰਚ ਦਾ ਬੂਟਾ ਜੀ। ਸੋ ਇਹ ਬੂਟਾ ਸੁਨੇਹਾ ਦੇ ਰਿਹਾ ਕਿ ਜੇ ਮੈਂ ਬਿਨਾਂ ਖਾਦ ਸਪਰੇਅ ਤੋਂ ਛੇ ਫੁੱਟ ਦੋ ਇੰਚ ਦਾ ਹੋ ਸਕਦਾ ਤੇ ਬਾਕੀ ਫਸਲਾਂ ਕਿਉਂ ਨਹੀਂ ਬਿਨਾਂ ਖਾਦ ਸਪਰੇਅ ਤੋਂ ਹੋ ਸਕਦੀਆਂ? ਸੋ ਆਪਾਂ ਸਪਰੇਅ ਨੂੰ, ਜ਼ਹਿਰੀਲੀਆਂ ਸਪਰੇਆਂ ਅਤੇ ਖਾਦਾਂ ਨੂੰ ਬੰਦ ਕਰਕੇ ਜਿਹੜਾ ਘਰਾਂ ਦੇ ਵਿੱਚ ਬਿਮਾਰੀਆਂ ਦਾ ਹੜ੍ਹ ਆਇਆ ਹੋਇਆ, ਉਸ ਹੜ੍ਹ 'ਤੇ ਕੰਟਰੋਲ ਕਰੀਏ ਅਤੇ ਤੰਦਰੁਸਤੀ ਹਰ ਘਰ ਦੇ ਵਿੱਚ ਲਿਆਈਏ। ਸੋ ਜ਼ਹਿਰਾਂ ਨੂੰ ਵੱਧ ਤੋਂ ਵੱਧ ਬੰਦ ਕੀਤਾ ਜਾਵੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।